ਲਓ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਪਿੰਡ ਦੌਧਰ ਦੇ ਮੁਕਾਬਲੇ, ਟਰਾਲੀ ਬੈਕ ਮੁਕਾਬਲੇ।
ਇਹ ਤੋਂ ਬਾਅਦ ਪਿੰਡਾ ਬਈ, ਪਿੰਡੇ ਤੋਂ ਬਾਅਦ ਸਿਮਰਨ।
ਤਿਆਰੀ ਬਈ ਫੁੱਲ ਆ।
ਕਲੀ ਬਾਰੀ ਕੋਣ ਵਾਲੀ ਦੇਖ ਲਓ, ਕਲੀ ਠੀਕ ਆ, ਦੇਖ ਲਓ
ਕਿਹੜਾ
ਬੜਿਆਲੀਏ ਕਰੋ ਜਾ, ਉਹ ਕਲੀ ਪਾ ਲੈਂਦੇ, ਰੋਕ ਲਾ ਰੋਕ ਲਾ, ਇੱਕ ਮਿੰਟ
ਉਹ ਲੱਗ ਗਿਆ ਬਈ ਸਵਰਾਜ ਮੂਹਰੇ, ਦੇਖਦੇ ਆ ਹੁਣ ਉਹ ਤੋਂ ਲੱਗਣਾ।
ਇੱਕ ਮਿੰਟ, ਕਲੀ ਪਾ ਲੈਂਦੇ, ਰੋਕ ਲਾ, ਕਲੀ ਪਾ ਲੈਂਦੇ,
ਲਓ ਵੀ ਮਿੱਤਰੋ, ਤਿਆਰੀ ਫੁੱਲ ਆ ਬਾਈ,
ਦੋਨੀ ਪਾਸੇ ਦੇਖ ਲਓ।
ਗੱਲਬਾਤ ਸਿਰੇ ਆ, ਦੇਖ ਸਕਦੇ ਹੋ ਤੁਸੀਂ।
ਹੁਣ ਸਾਰੇ ਤੇਜ਼ ਹੀ ਹੋਣੇ ਆ।
ਬਾਕੀ ਇੱਧਰਲੇ ਪਾਸੇ ਦਿਖਾ ਦਿੰਦੇ ਆ,
ਪਹਿਲੀ ਕਰੀ ਹਟਾ ਦੇਖ ਚੱਕ ਉਧਰ ਆ ਗਈ
ਝੰਡੀ ਚੱਲੀ ਆ ਬਾਈ। ਲੈ ਬਈ,
ਰੇ ਵਾਲੀ ਆ ਭਾਂਡਾ ਥੋੜਾ ਬਸ।
ਏ ਏ ਏ ਏ ਏ ਓਏ ਹੋਏ,
ਨਾ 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 ਨਾ, ਕਮੇਟੀ ਨਾ ਵੱਜਦੀ
ਹੋ ਗਿਆ ਜੀ ਕੰਮ। ਕੰਮ ਉਹਨਾਂ ਦਾ ਬਚਿਆ ਬਾਈ, ਜਮਾ ਐਂਡ ਤੇ ਆ ਕੇ ਫੋਲ ਹੋ ਗਿਆ, ਨਹੀਂ ਤਾਂ ਹੋ ਗਿਆ ਜੀ ਸੈੱਟ।
ਆ। ਪਿੰਡਾ ਬੋਲ ਪਿੰਡਾ ਪਿੰਡਾ।
ਲਓ ਜੀ, ਹੁਣ ਟਰੈਕਟਰ ਵੀ ਉਹੀ ਆ, ਟਰਾਲੀ ਵੀ ਉਹੀ ਆ, ਬਸ ਬੰਦੇ ਆ ਜਿਹੜੇ ਡਰਾਈਵਰ ਆ ਉਹ ਚੇਂਜ ਹੋਣਗੇ। ਲੈ ਬਈ, ਹੁਣ ਆ ਬਾਈ ਦੇਖਦੇ ਆ ਕੀ ਕਰਦਾ। ਹਜ਼ਾਰ ਉਹਨਾਂ ਦੀਆਂ ਗੋਲੀਆਂ ਖਾਧੀਆਂ ਹੋਈਆਂ ਆ। ਲੈ ਵੀ ਮਿੱਤਰੋ, ਦੋ ਤਿੰਨ ਦਿਖਾਵਾਂਗੇ ਤੁਹਾਨੂੰ ਕੀ ਕਮਾਲ ਹੈ। ਇੱਥੋਂ ਲੋਕਾਂ ਦਾ ਉਹ ਵਹਿਮ ਦੂਰ ਹੋ ਜਾਊਗਾ ਯਾਰ ਵੀ ਟਰੈਕਟਰ ਮਾੜਾ ਸੀ, ਟਰਾਲੀ ਮਾੜੀ ਸੀ, ਕਿਉਂਕਿ ਟਰੈਕਟਰ ਵੀ ਉਹੀ ਆ, ਟਰਾਲੀ ਵੀ ਉਹੀ ਆ। ਦੇਖਦੇ ਆ ਜੀ ਬੰਦੇ 'ਚ ਕਿੰਨਾ ਦਮ ਆ, ਕੀ ਸਿਸਟਮ ਆ ਨਾ,
ਇਹ ਤੋਂ ਬਾਅਦ ਸਿਮਰਨ,
ਸਾਰੀ ਗੱਲਬਾਤ ਹੋਊਗੀ। ਲਓ ਬਈ, ਉਧਰੋਂ ਝੰਡੀ ਮਿਲਣੀ ਆ ਟਰੈਕਟਰ ਨੂੰ।
ਸਿਮਰਨ ਤੋਂ ਬਾਅਦ ਗੋਪੀ ਪੁੱਥੋ।
ਚੱਕੋ ਮਿੱਤਰੋ, ਤਿਆਰੀ 'ਚ ਫੁੱਲ ਆ ਕੰਮ, ਕੋਈ ਵੇਟ ਵਾਲਾ ਕੰਮ ਨਹੀਂ ਹੈਗਾ।
ਦੇ ਦੇ ਇੱਥੇ ਝਾਕੋ।
ਆ ਲਓ, ਲਓ ਬਈ, ਲਓ ਜੀ, ਏ ਏ ਏ ਏ ਏ ਏ ਏ ਏ ਏ ਗਿਆ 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 ਗਿਆ।
ਠੀਕ ਆ, ਕਹਿੰਦਾ ਵਾ ਸਿੱਧਾ ਹੀ ਆ। ਹਾਂ ਟੁੱਟਾ ਵਾ ਗਿਆ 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 ਗਿਆ।
ਲਓ ਜੀ,
ਤਾਰੋ ਟਾਈਮ ਆਊਟ
ਹੂੰ ਬਾ
ਕੀ ਟਾਈਮ ਆ?
ਦਸ ਸਕਿੰਟ, ਦਸ ਦੋ ਬਈ।
ਦਸ ਦੋ ਵਾਰੀ ਪਿੰਦਾ ਸਿਮਰਨ, ਸਿਮਰਨ ਤੋਂ ਬਾਅਦ ਪਿੱਥੋਂ ਗੋਪੀ ਪਿੱਥੋਂ
ਲਓ ਜੀ, ਅੱਗੇ ਹੋਰ ਬਾਈ ਆ ਗਿਆ। ਲਓ ਜੀ,
ਹੈ।
ਚਲੋ ਉਹ ਤਾਂ ਵੈਸੇ ਖੜਿਆਤਾ ਉਹਨੇ, ਕੋਈ ਨਾ।
ਐਸੇ ਚੱਲ ਕੋਈ ਨਾ, ਬਾਹਰ ਕਰਾ ਲਓ, ਬਾਹਰ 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 ਕਰਾ ਲਓ ਯਾਰ।
ਲਓ ਵੀ, ਹੁਣ ਅਗਲਾ ਡਰਾਈਵਰ ਚੇਂਜ ਹੋ ਚੁੱਕਿਆ ਬਾਈ। ਹੁਣ ਅੱਗੇ ਦਿਖਾਉਣੇ ਆ ਤੁਹਾਨੂੰ ਵੀ ਕੀ ਸਿਸਟਮ ਹੁੰਦਾ।
ਟਾਇਰ ਟਰੈਕਟਰ ਸਾਰਾ ਬਾਹਰ ਕਰਦਾ ਕਰੋ ਜਦੋਂ ਜੱਫੇ ਆਉਂਦਾ ਬਾਈ।
ਲਓ ਜੀ, ਚੈੱਕ ਕਰੋ।
ਥੋੜਾ ਥੋੜਾ ਮਗਰ ਨੂੰ ਹਟ ਜਾਓ ਯਾਰ, ਕੈਮਰੇ ਵਾਲੇ ਨੂੰ ਦਿੱਕਤ ਆਉਂਦੀ ਆ ਮੇਰਾ ਭਰਾ।
ਲਓ ਚੱਕੋ।
ਇਸ ਤੋਂ ਬਾਅਦ ਗੋਪੀ ਪਿੱਥੋਂ, ਉਹ ਤੋਂ ਬਾਅਦ ਜਗੰਦਰ ਜਥੇਦਾਰ। ਟਰੈਕਟਰ ਟਰਾਲੀ ਸਾਰਾ ਸਮਾਨ ਬਾਹਰ ਕੱਢਦਾ ਕਰੋ ਮੇਰਾ।
ਆਪਣਾ ਹੌਲੀ ਲਈ ਫਿਰ ਫਾਇਦਾ ਨਹੀਂ, ਨਹੀਂ ਕੰਡਾ ਹੋਇਆ ਬੰਦਾ।
ਲਓ ਜੀ,
ਹੌਲੀ ਦਾ ਟਾਈਮ ਚ ਨਹੀਂ ਆਉਣੀ, ਉਹਦਾ ਕੀ ਫਾਇਦਾ?
ਆਉਂਦਾ ਬਈ
ਲਓ ਵੀ ਮਿੱਤਰੋ, ਝੰਡੀ ਦਿੱਤੀ ਗਈ ਆ। ਲਓ ਵੀ ਚੈੱਕ ਕਰਦਾ ਤੁਹਾਨੂੰ ਦਿਖਾਉਣੇ ਆ ਪ੍ਰੋਗਰਾਮ ਸਾਰਾ ਬਾਈ।
ਜਾਂਦਾ ਲੱਗਾ ਮੁੰਡਾ ਗਿਆ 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 ਬਈ।
ਇਹ ਵਾਹ ਬਈ ਵਾਹ। ਲਓ ਜੀ, ਦਸ ਛਪੰਜਾ।
ਦਸ ਛਪੰਜਾ, ਦਸ ਛਪੰਜਾ ਸਿਮਰਨ ਸਿੰਘ ਗੋਪੀ ਪਿੱਠੋ,
ਲਓ ਜੀ, ਦਸ ਛਪੰਜਾ ਦਾ ਟਾਈਮ ਆ ਬਾਈ। ਹੁਣ ਅਗਲਾ ਚੋਬਰ ਦਿਖਾਉਣੇ ਆ ਤੁਹਾਨੂੰ।
ਗੋਪੀ ਪਿੱਠੋ।
ਆਹ ਟਾਈਮ ਵਧੀਆ ਬਈ, ਬਾਹਲਾ ਟਾਈਮ ਨਹੀਂ ਲੱਗਦਾ, ਨਾਲ ਦੀ ਨਾਲ ਡਰਾਈਵਰ ਚੇਂਜ ਹੋਈ ਜਾਂਦਾ, ਨਾਲ ਦੀ ਨਾਲ ਹੀ ਸਿਸਟਮ ਹੋਈ ਜਾਂਦਾ।
ਜੋਗਿੰਦਰ ਸਿੰਘ, ਜੋਗਿੰਦਰ ਸਿੰਘ ਤੋਂ ਬਾਅਦ ਲੱਖਾ ਦੋ, ਲੱਖਾ ਪਿੱਠੋ ਛੇ ਨੰਬਰ ਤੇ
ਲਓ ਵੀ, ਲਓ ਵੀ ਮਿੱਤਰੋ, ਟੀਮ ਦੇਖੋ ਬਾਈ, ਕਿੰਨੇ ਬੰਦੇ ਖੜੇ ਆ ਦੇਖਣ ਵਾਲੇ ਦੇਖੋ। ਲਓ ਵੀ ਮਿੱਤਰੋ, ਝੰਡੀ ਦਿੱਤੀ ਗਈ ਆ। ਇਹ
ਤੇਜ਼ ਵਾਲਾ ਤਾਂ ਫੋਲ ਹੋਣਾ ਹੀ ਹੋਣਾ ਬਾਈ। ਅੱਗੇ ਕੰਮ
ਆ ਗਈ ਬਈ।
ਲਓ ਵੀ ਮਿੱਤਰੋ, ਸਟਾਰਟਿੰਗ ਹੋ ਚੁੱਕੀ ਆ। ਲਓ ਦੇਖਦੇ ਆ ਕਿੰਨਾ ਟਾਈਮ ਦੇ ਵਿੱਚ ਬਾਈ ਲਾਉਂਦਾ ਟਰਾਲੀ।
ਮੁੰਡਾ ਵੀ ਤੇਜ਼ ਆ, ਜਾਂਦਾ ਡੁੱਬਿਆ ਜਾਂਦਾ
ਇਹ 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 ਫੌਲ ਹੋ ਗਿਆ ਬਾਈ, ਫੌਲ ਹੋ ਗਿਆ, ਫੌਲ ਹੋ ਗਿਆ, ਜਮਾ ਐਂਡ ਤੇ ਆ ਕੇ ਫੌਲ ਹੋ ਗਿਆ ਬਾਈ।
ਨਜ਼ਰਾਂ ਪਾਉਂਦੀਆਂ ਨਜ਼ਰਾਂ।
ਲਓ ਜੀ, ਚਲੋ ਕੋਈ ਗੱਲ ਨਹੀਂ, ਕੋਸ਼ਿਸ਼ ਬੰਦੇ ਨੂੰ ਕਰਦੇ ਰਹਿਣਾ ਚਾਹੀਦਾ, ਕੋਸ਼ਿਸ਼ ਦੇ ਨਾਲ ਹੀ ਹੈ।
ਜੋਗਿੰਦਰ, ਜੋਗਿੰਦਰ ਤੋਂ ਬਾਅਦ ਲੱਖਾ ਪਿੱਠੋ।
ਲਓ ਬਈ, ਆ ਬਾਈ ਆਪਣਾ ਗਵਾਂਢੀ ਚੱਲਿਆ, ਦੇਖਦਾ ਬਾਈ ਕੀ ਕਮਾਲ ਕਰਦਾ।
ਟਾਈਮ ਚ ਕੀ ਰੱਖਿਆ ਹੁਣ ਜਦੋਂ ਕੋਈ ਗੱਲ ਨਹੀਂ ਬਣੀ।
ਇੱਕ ਦਸ ਦੋ ਸੀ, ਦਸ ਛਪੰਜਾ, ਹੁਣ ਦੇਖਦਾ ਵੀ ਕੀ ਗੱਲਬਾਤ ਬਣਦੀ ਆ। ਫਾਈਨਲ ਆ ਬਾਈ ਜਮਾ ਇਹ?
ਹਾਂ ਹਾਂ, ਉਸ ਤੋਂ ਬਾਅਦ ਇੱਕ ਦੀ ਟਾਈ ਜ਼ਰੂਰ ਪਏ।
ਹਾਂ ਠੀਕ ਆ, ਹੈ ਫਾਈਨਲ ਆ ਜੀ ਫਿਲਹਾਲ ਤਾਂ। ਲਓ ਵੀ ਮਿੱਤਰੋ,
ਹੈਂ ਜੋਗਿੰਦਰ ਸਿੰਘ ਜਥੇਦਾਰ
ਆਜੋ ਜੀ, ਹੁਣ ਲੱਗ ਜੂ ਪਤਾ ਬਾਈ ਕੀ ਸਿਸਟਮ ਆ।
ਇੱਕ ਮਸ਼ਹੂਰੀ ਜੱਟਾ ਵੀ ਬਹੁਤ ਵਧੀਆ, ਦੂਰ ਦੂਰ ਤੱਕ ਨਾਮ ਜਾਂਦਾ ਮੁੰਡਿਆਂ ਦਾ।
ਲਓ ਵੀ ਸੱਜਣੋ,
ਲੋ ਜੀ, ਹੋ ਜਾਓ ਰੈਡੀ ਮਿੱਤਰੋ।
ਲਓ ਵੀ ਮਿੱਤਰੋ,
ਗੁਰਵਿੰਦਰ ਚੰਦ
ਆਉਣ ਦਿਓ ਬਾਈ, ਝੰਡੀ ਦਿੱਤੀ ਗਈ ਆ। ਇਹ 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 ਦੇਖੀ ਮਾੜਾ ਜਿਹਾ ਕਿਤੇ ਹੋਰ ਨਾ। ਲਓ ਜੀ, ਇਹ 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 ਹਾਏ, ਜਮਾ ਇੱਥੇ ਲਾਈਨ ਤੇ ਚੜਨ ਤੋਂ ਪਹਿਲਾਂ ਹੀ ਫੋਲ ਹੋ ਗਿਆ ਬਾਈ।
ਲੱਖਾ ਪਿੱਠੋ,
ਚਲੋ ਕੋਈ ਗੱਲ ਨਹੀਂ।
ਲੱਖਾ ਪਿੱਠੋ।
ਲਓ ਵੀ
ਇਹ ਤੋਂ ਬਾਅਦ ਗੁਰਪ੍ਰੀਤ ਬਾਈ,
ਆ ਜਾਓ ਵੀ ਮਿੱਤਰੋ,
ਇਹ ਤੋਂ ਬਾਅਦ ਗੁਰਪ੍ਰੀਤ ਰੈਡੀ ਰਹੋ।
ਆਹ ਦੇਖੋ ਬਰੋਲੇ ਅੱਗੇ ਆਉਂਦਾ।
ਕਰੀ ਵੀ ਦੇਖ ਲਓ ਇੱਕ ਵਾਰੀ, ਹੁਣ ਸਹੀ ਆ।
ਸਿਰਾ ਕਰਾਊ ਇਹ। ਸਭ ਤੋਂ ਘੱਟ ਟਾਈਮ ਕਿਹਦਾ ਜੀ ਪਹਿਲਾਂ?
ਉਹ ਗਿਆਨੀ ਜਿਹਾ ਸੀਗਾ ਜਿਹੜਾ ਆਪਾਂ ਪਹਿਲਾਂ ਲੈ ਗਈ ਆਪਣੇ।
ਲਓ ਵੀ ਮਿੱਤਰੋ, ਲੱਗ ਜੂ ਪਤਾ ਬਾਈ ਫਿਰ ਹੁਣ। ਕਿਉਂ ਮੰਨਦੇ ਹੋ? ਟਰੈਕਟਰ ਵੀ ਕਹਿੰਦੇ ਅੱਠ ਸੌ ਪਚਵੰਜਾ। ਲਓ ਜੀ, ਗੱਲਬਾਤ ਸਿਰੇ ਆ ਬਾਈ, ਦਿਖਾਉਣੇ ਆ ਤੁਹਾਨੂੰ। ਲਓ
ਇਸ ਤੋਂ ਬਾਅਦ ਗੁਰਪ੍ਰੀਤ ਬਾਈ।
ਲਓ ਵੀ ਮਿੱਤਰੋ,
ਲਓ ਜੀ, ਆਉਂਦਾ ਬਈ।
ਝੰਡੀ ਦਿੱਤੀ ਗਈ ਆ। ਆ ਆਉਂਦਾ ਬਾਈ, ਇਹ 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 ਆ ਲੱਗਦਾ ਮੈਨੂੰ ਇਹ ਕਰੰਟ ਬਾਹਲਾ ਲੱਗਦਾ ਮੈਨੂੰ ਬਾਈ ਕਿਤੋਂ।
ਆ ਜੀ ਦਰਜੀ ਤੋਂ
ਇਹ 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 ਹਾਏ ਓਏ,
ਲਓ ਜੀ, ਜੱਸਾ ਦੱਸੋ ਟਾਈਮ ਅੱਠ ਇੱਕ ਚ ਆਇਆ ਬਾਈ ਮੁੰਡਾ ਇਹ।
ਥੋੜਾ ਅੱਠ ਇੱਕ, ਬੱਲੇ ਬੱਲੇ ਬੱਲੇ, ਅੱਠ ਇੱਕ, ਵਾਹ ਬਈ ਵਾਹ, ਸਿਰਾ ਹੋ ਗਿਆ ਹੈਂ।
ਝੂਲੇ ਵਾਲਿਓ ਉੱਠ ਖੜੋ ਬਾਈ, ਉੱਠ ਖੜੋ, ਕਿਉਂ ਲੇਟ ਤੁਰ ਜਾਂਦੇ ਹੋ ਤੁਸੀਂ?
ਲਓ ਜੀ, ਉਹ ਸ਼ੇਅਰ ਕਰ ਦਿਓ ਵੀਡੀਓ, ਜ਼ਿਆਦਾ ਲੰਬੀ ਨਹੀਂ ਕਰਦੇ। ਧੰਨਵਾਦ।
ਗੁਰਪ੍ਰੀਤ ਬਾਹਰ ਰੁਪਿੰਦਰ ਸਿੰਘ।